ਅੱਜ ਪੰਜਾਬ ਦੇ ਸ਼ਹਿਰੀ ਵਿਕਾਸ ਦੇ ਅੰਦਰ ਬਹੁਤ ਹੀ ਇਤਿਹਾਸਕ ਦਿਨ ਆ ਕਿ ਪੰਜਾਬ ਦੇ ਸ਼ਹਿਰੀ ਵਿਕਾਸ ਦੇ ਅੰਦਰ ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਜੀ, ਮਾਨਯੋਗ ਮੁੱਖ ਮੰਤਰੀ ਸਾਹਿਬ, ਇੱਕ ਵੱਡੇ ਜਿਹੜੇ ਪ੍ਰੋਜੈਕਟ ਨੇ ਜਿਹੜੇ ਪੰਜਾਬ ਦੇ ਸ਼ਹਿਰਾਂ ਦੀ ਸੁੰਦਰਤਾ ਨੂੰ ਦਰਸਾਉਣਗੇ, ਜਿਹੜੇ ਪੰਜਾਬ ਦੇ ਸ਼ਹਿਰਾਂ ਦੀ ਜਿਹੜੀ ਆ ਆਵਾਜਾਈ ਆ, ਜਿਹੜੇ ਪੰਜਾਬ ਦੇ ਸ਼ਹਿਰਾਂ ਦੇ ਰੋਡਸ ਨੇਗੇ, ਜਿਹੜੀਆਂ ਸੜਕਾਂ ਨੇਗੇ, ਉਹਨਾਂ ਦੇ ਸੁੰਦਰਤਾ ਦੇ ਵੱਲ, ਉਹਨਾਂ ਦੇ ਸੁੰਦਰੀਕਰਨ ਵੱਲ ਅੱਜ ਇੱਕ ਮੈਂ ਸਮਝਦਾ ਵੱਡਾ ਇਤਿਹਾਸਕ ਕਦਮ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਸਰਦਾਰ ਭਗਵੰਤ ਸਿੰਘ ਮਾਨ ਸਰਕਾਰ ਨੇ ਪੁੱਟਿਆ ਗਾ, ਕਿਉਂਕਿ ਪੰਜਾਬ ਦੇ ਲੋਕ ਦੁਨੀਆ ਭਰ 'ਚ ਰਹਿੰਦੇ ਨੇਗੇ। ਇਹ ਜਾਣਿਆ ਜਾਂਦਾ ਹੈ ਕਿ ਪੰਜਾਬ ਦੇ ਲੋਕ ਪੂਰੇ ਸੰਸਾਰ ਦੇ ਮੁਲਕਾਂ 'ਚ ਫੈਲੇ ਹੋਏ ਨੇਗੇ। ਪੰਜਾਬੀ ਤੁਸੀਂ ਸੰਸਾਰ ਦੇ ਕਿਸੇ ਵੀ ਕੋਨੇ ਚਲੇ ਜਾਓ, ਤੁਹਾਨੂੰ ਪੰਜਾਬੀ ਦੇਖਣ ਨੂੰ ਮਿਲਣਗੇ, ਪੰਜਾਬ ਦੇ ਲੋਕ ਦੇਖਣ ਨੂੰ ਮਿਲਣਗੇ। ਉੱਥੇ ਤੁਸੀਂ ਜਾ ਕੇ ਦੇਖਦੇ ਹੋ ਕਿ ਕਿਸ ਤਰ੍ਹਾਂ ਆਸਟ੍ਰੇਲੀਆ, ਅਮਰੀਕਾ, ਜਰਮਨ, ਫਰਾਂਸ ਦੇ ਅੰਦਰ ਕਿਸ ਤਰ੍ਹਾਂ ਉਹਨਾਂ ਦਾ ਗਲੀਆਂ ਦਾ, ਸੜਕਾਂ ਦਾ ਸ਼ਾਨਦਾਰ ਕੰਮ ਹੋਇਆ ਹੋਇਆਗਾ, ਕਿਸ ਤਰ੍ਹਾਂ ਦਾ ਉੱਥੇ ਦਾ ਬੇਸਿਕ ਰੋਡ ਇਨਫਰਾਸਟ੍ਰਕਚਰ ਜਿਹੜਾ ਉਹ ਬੜੇ ਸ਼ਾਨਦਾਰ ਢੰਗ ਨਾਲ ਬਣਿਆ ਹੋਇਆਗਾ। ਪਰ ਲੇਕਿਨ ਸਾਡੇ ਜਿਵੇਂ ਦੇਸ਼ ਦੀ ਗੱਲ ਕਰਾਂ ਔਰ ਖਾਸ ਤੌਰ ਤੇ ਜੇ ਅਸੀਂ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਅੰਦਰ ਤੁਹਾਨੂੰ ਅਜਿਹਾ ਦਿਖਾਈ ਨਹੀਂ ਦਿੰਦਾ। ਬੜੀ ਦੀ ਹੈਰਾਨੀ ਦੀ ਗੱਲ ਆ ਕਿ ਲੱਖਾਂ ਹੀ ਲੋਕ ਜਿਸ ਸੂਬੇ ਦੇ ਅੰਦਰ, ਜਿਸ ਸੂਬੇ ਦੇ ਲੱਖਾਂ ਹੀ ਲੋਕ ਜਿਹੜੇ ਨੇਗੇ ਉਹ ਬਾਹਰਲੇ ਕੰਟਰੀਆਂ 'ਚ ਗਏ ਹੋਣ ਔਰ ਉੱਥੇ ਦਾ ਸੜਕੀ ਨਜ਼ਾਰਾ ਦੇਖਦੇ ਹੋਣ, ਪਰ ਲੇਕਿਨ ਉਹਨਾਂ ਦੇ ਆਪਦੇ ਸੂਬੇ ਦੇ ਅੰਦਰ ਉਹ ਜਿਹੜੀਆਂ ਸੜਕਾਂ ਨੇ ਉਹ ਨਹੀਂ ਬਣੀਆਂ ਹੋਈਆਂ। ਸੋ ਅੱਜ ਸਰਦਾਰ ਭਗਵੰਤ ਸਿੰਘ ਮਾਨ ਜੀ ਸਰਕਾਰ ਨੇ ਫੈਸਲਾ ਕੀਤਾਗਾ ਕਿ ਅਸੀਂ ਪੰਜਾਬ ਦੇ ਤਿੰਨ ਸ਼ਹਿਰਾਂ ਨੂੰ ਚੁਣਿਆਗਾ। ਪੰਜਾਬ ਦੇ ਅਸੀਂ ਤਿੰਨ ਸ਼ਹਿਰ ਚੁਣੇ ਨੇਗੇ, ਸ੍ਰੀ ਅੰਮ੍ਰਿਤਸਰ ਸਾਹਿਬ, ਜਲੰਧਰ ਤੇ ਲੁਧਿਆਣਾ। ਤਿੰਨ ਵੱਡੇ ਜਿਹੜੇ ਸ਼ਹਿਰ ਨੇਗੇ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਪੰਜਾਬ ਸਰਕਾਰ ਨੇ ਆਇਡੈਂਟੀਫਾਈ ਕੀਤੇ ਨੇ, ਜਿਨ੍ਹਾਂ ਦੇ ਅੰਦਰ ਅਸੀਂ ਵਿਸ਼ਵ ਪੱਧਰੀ ਵਰਲਡ ਲੈਵਲ ਦੀਆਂ ਜਿਹੜੀਆਂ ਸੜਕਾਂ ਦਾ ਵਿਕਾਸ ਕਰਾਂਗੇ। ਵਿਸ਼ਵ ਪੱਧਰੀ ਸੜਕਾਂ ਜਿਹੜੀਆਂ ਬਣਾਈਆਂ ਜਾਣਗੀਆਂ, ਜਿਨ੍ਹਾਂ ਦੇ ਅੰਦਰ ਬੈਂਚ, ਸਟਰੀਟ ਲਾਈਟਾਂ, ਬੱਸ ਸਟੈਂਡ, ਬੇਸਿਕ ਜਿਹੜਾ ਇਨਫਰਾਸਟ੍ਰਕਚਰ ਹੁੰਦਾਗਾ ਜੋ ਵਰਲਡ ਲੈਵਲ ਦਾਗਾ, ਉਹ ਅਸੀਂ ਕ੍ਰੀਏਟ ਕਰਾਂਗੇ। ਕਿਉਂਕਿ ਇਹ ਨਹੀਂ ਕਿ ਪੰਜਾਬ ਦੇ ਅੰਦਰ ਇੰਜੀਨੀਅਰ ਨਹੀਂ ਸੀਗੇ, ਪੰਜਾਬ ਦੇ ਬਹੁਤ ਸਾਰੇ ਨੌਜਵਾਨ ਬਹੁਤ ਵੱਡੇ ਵੱਡੇ ਆਰਕੀਟੈਕਚਰ ਨੇਗੇ, ਬਹੁਤ ਵੱਡੇ ਵੱਡੇ ਇੰਜੀਨੀਅਰ ਨੇਗੇ, ਪਰ ਲੇਕਿਨ ਪੰਜਾਬ ਦੇ ਅੰਦਰ ਪੁਰਾਣੀਆਂ ਸਰਕਾਰਾਂ ਦੀ ਨਾ ਅਕਾਲੀ ਦਲ ਬੀਜੇਪੀ ਕੋਲੇ, ਨਾ ਕਾਂਗਰਸ ਪਾਰਟੀ ਕੋਲੇ ਕੋਈ ਵੀ ਕਿਸੇ ਵੀ ਕਿਸਮ ਦੀ ਕੋਈ ਨੀਤੀ ਨਹੀਂ ਸੀ, ਕੋਈ ਵੀ ਉਹਨਾਂ ਦਾ ਵਿਜ਼ਨ ਨਹੀਂ ਸੀਗਾ ਕਿ ਅਸੀਂ ਪੰਜਾਬ ਦੇ ਅੰਦਰ, ਖਾਸ ਕਰਕੇ ਜਿਵੇਂ ਸ਼ਹਿਰੀ ਖੇਤਰਾਂ ਦੀ ਗੱਲ ਕਰਾਂ, ਉਹਨਾਂ ਦੇ ਅੰਦਰ ਸੜਕੀ ਜਿਹੜੀ ਆਵਾਜਾਈ ਆ ਜਾਂ ਰੋਡ ਇਨਫਰਾਸਟ੍ਰਕਚਰ ਹੈਗਾ, ਉਹਨੂੰ ਵਧੀਆ ਢੰਗ ਨਾਲ ਬਣਾ ਸਕੀਏ। ਇਹੀ ਕਾਰਨ ਆ ਕਿ ਅੱਜ ਜਦੋਂ ਅਸੀਂ ਸ਼ਹਿਰਾਂ 'ਚ ਲੰਘਦੇ ਆਂਗੇ, ਕਿਤੇ ਜਾਮ ਲੱਗਦੇ ਨੇਗੇ, ਕਿਤੇ ਨਜਾਇਜ਼ ਕਬਜ਼ੇ ਹੋਏ ਹੋਏ ਨੇਗੇ, ਬਹੁਤ ਬੁਰਾ ਹਾਲ ਹੁੰਦਾ ਹੈਗਾ ਸ਼ਹਿਰਾਂ ਦੇ ਅੰਦਰ। ਸੋ ਉਹਨੂੰ ਠੀਕ ਕਰਨ ਦੇ ਲਈ ਇੱਕ ਵੱਡਾ ਜਿਹੜਾ ਦਿਲ ਆ, ਉਹ ਸਰਦਾਰ ਭਗਵੰਤ ਸਿੰਘ ਮਾਨ ਸਾਡੀ ਸਰਕਾਰ ਨੇ ਦਿਖਾਇਆਗਾ। ਸੋ ਇੱਕ ਨਜ਼ਰੀਆ ਜਿਹੜਾ ਪੰਜਾਬ ਦੇ ਲੋਕਾਂ ਦਾ ਬਦਲੂਗਾ ਕਿ ਕਿਸ ਤਰ੍ਹਾਂ ਪੰਜਾਬ ਦੇ ਜਿਹੜੇ ਸ਼ਹਿਰ ਨੇ, ਉਹਨਾਂ ਦੇ ਸ਼ਹਿਰਾਂ ਦੇ ਸੜਕਾਂ ਜਿਹੜੀਆਂ ਨੇਗੀਆਂ, ਉਹ ਵੀ ਵਿਸ਼ਵ ਪੱਧਰੀ ਹੋਣਗੀਆਂ। ਇਸ ਪ੍ਰੋਜੈਕਟ ਦੇ ਅਧੀਨ ਪਹਿਲਾਂ ਜਿਹੜੇ ਅਸੀਂ, ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਤਿੰਨ ਸ਼ਹਿਰ ਚੁਣੇ ਗਏ ਨੇਗੇ ਔਰ ਤਿੰਨਾਂ ਸ਼ਹਿਰਾਂ ਦਾ ਅਸੀਂ ਲਗਭਗ ਬਿਆਲੀ ਕਿਲੋਮੀਟਰ ਦਾ, ਬਤਾਲੀ ਕਿਲੋਮੀਟਰ ਜਿਹੜਾ ਅਸੀਂ ਰੋਡ ਇਨਫਰਾਸਟ੍ਰਕਚਰ ਜਿਹੜਾ ਉਹ ਵਰਲਡ ਕਲਾਸ ਬਣਾਉਣਾਗਾ। ਔਰ ਉਸ ਤੋਂ ਬਾਅਦ ਜਦੋਂ ਇਹਦੇ ਰਿਜ਼ਲਟ ਆਉਣਗੇ, ਨਤੀਜੇ ਆਉਣਗੇ ਔਰ ਲੋਕਾਂ ਦੀ ਫੀਡਬੈਕ ਤੋਂ ਬਾਅਦ ਇਸ ਪ੍ਰੋਜੈਕਟ ਨੂੰ ਅਸੀਂ ਪੰਜਾਬ ਦੇ ਲੈਵਲ ਤੇ ਲੈ ਕੇ ਜਾਵਾਂਗੇ, ਯਾਨੀ ਇਹਦਾ ਐਕਸਪੈਂਸ਼ਨ ਕਰਾਂਗੇ, ਵੱਡੇ ਲੈਵਲ ਤੇ ਇਹਨੂੰ ਬਣਾਵਾਂਗੇ। ਇਹਦੇ ਵਿੱਚ ਜੇ ਮੈਂ ਗੱਲ ਕਰਾਂ ਕਿ ਸੜਕ ਦਾ ਜਿਹੜਾ ਮੁੱਢ ਡਿਜ਼ਾਈਨ ਬਣਾਉਣਾਗਾ, ਜਿਹੜੀ ਆਲਰੇਡੀ ਸੜਕ ਬਣੀ ਆ ਉਹਦਾ ਡਿਜ਼ਾਈਨ ਬਣਾਉਣਾਗਾ, ਉਹਦੇ ਅੰਦਰ ਲੇਨਸ ਬਣਾਉਣੀਆਂ ਨੇਗੀਆਂ ਕਿ ਆ ਪੈਦਲ ਤੁਰ ਕੇ ਜਾਊਗਾ, ਜਿਹੜਾ ਪੈਦਲ ਆ, ਪੈਡਸਟੇਰੀਅਨ ਹੈਗਾ, ਉਹ ਇਸ ਤੇ ਚੱਲੂਗਾ, ਸਾਈਕਲ ਵਾਲਾ ਇਸ ਤੇ ਚੱਲੂਗਾ, ਬੱਸ, ਟਰੱਕ, ਜਿਹੜਾ ਵੀ ਵਾਹੀਕਲ ਆ, ਜਿਹੜਾ ਵੀ ਅਲਾਉਡ ਆ ਉਸ ਏਰੀਏ ਦੇ ਅੰਦਰ ਜਾਣ ਲਈ, ਉਹ ਵਾਹੀਕਲ ਜਿਹੜਾ ਉਹਦੀ ਸਪੇਸ ਜਿਹੜੀ ਆ ਨਿਰਧਾਰਤ ਕੀਤੀ ਜਾਊਗੀ। ਉਹਦੇ ਲਈ ਅਸੀਂ ਇੱਕ ਨਵਾਂ ਡਿਜ਼ਾਈਨ ਜਿਹੜਾ ਉਹ ਤਿਆਰ ਕਰਾਵਾਂਗੇ ਔਰ ਘੱਟੋ ਘੱਟ ਹਰੇਕ ਤਿੰਨ ਮਹੀਨਿਆਂ ਬਾਅਦ ਉਹਦੀ ਰੀਲਾਈਨਿੰਗ ਹੋਇਆ ਕਰੂਗੀ, ਯਾਨੀ ਕਿ ਤਿੰਨਾਂ ਮਹੀਨਿਆਂ ਬਾਅਦ ਇਹ ਡਿਜ਼ਾਈਨ ਹੋਇਆ ਕਰੂਗਾ ਕਿ ਆਹ ਲਾਈਨ ਜਿਹੜੀ ਆ, ਕਿਉਂਕਿ ਨਹੀਂ ਤਾਂ ਕਈ ਵਾਰ ਜਦੋਂ ਰੋਡ ਤੇ ਚੱਲਦੇ ਆ ਉਹ ਫੇਟ ਹੋ ਜਾਂਦੀ ਆ, ਉਹ ਮਿਟ ਜਾਂਦੀ ਆ। ਤਿੰਨਾਂ ਮਹੀਨਿਆਂ ਬਾਅਦ ਦੁਬਾਰਾ ਜਿਹੜਾ ਮਾਰਕ ਹੋਇਆ ਕਰੂ, ਵਾਈਟ ਜਿਹੜੀ ਪੱਟੀ ਆ ਉਹ ਬਣਾਈ ਜਾਇਆ ਕਰੂ, ਹਰੇਕ ਵਾਰ ਪੇਂਟ ਹੋਇਆ ਕਰੂ, ਤਾਂ ਕਿ ਜਿਹੜੀ ਸਾਈਕਲ ਲੇਨ ਆ ਉਹ ਸਾਈਕਲ ਲਈ ਰਹੇ। ਔਰ ਦੇ ਨਾਲ ਦੀ ਨਾਲ ਕਿਉਂਕਿ ਜਿਹੜੀਆਂ ਗਲੀਆਂ ਬਣੀਆਂ ਨੇਗੀਆਂ, ਜਿਹੜੀਆਂ ਸੜਕਾਂ ਬਣੀਆਂ ਨੇਗੀਆਂ, ਉਹਨਾਂ ਦੇ ਨਾਲ ਗਲੀਆਂ ਦੇ ਨਾਲ ਨਾਲ ਨਾਲੀਆਂ ਵੀ ਬਣੀਆਂ ਹੋਈਆਂ ਨੇਗੀਆਂ, ਸੀਵਰੇਜ ਸਿਸਟਮ ਵੀ ਬਣਿਆ ਹੋਇਆਗਾ, ਜਾਂ ਹੋਰ ਇਲੈਕਟ੍ਰਿਸਿਟੀ ਪੋਲ ਵੀ ਲੱਗੇ ਹੋਏ ਨੇਗੇ, ਜਾਂ ਹੋਰ ਕਾਫੀ ਸਾਰਾ ਅਦਰ ਡਿਪਾਰਟਮੈਂਟ ਦਾ ਜਿਹੜਾ ਫੈਸਿਲਿਟੀਜ਼ ਨਾਲ ਜੁੜੀਆਂ ਹੋਈਆਂ ਨੇਗੀਆਂ, ਉਹਨਾਂ ਸਾਰੀਆਂ ਨੂੰ ਉਹਨਾਂ ਸਾਰੀਆਂ ਨੂੰ ਅਸੀਂ ਦੁਬਾਰਾ ਰੀਡਿਜ਼ਾਈਨ ਕਰਾਂਗੇ ਤਾਂ ਕਿ ਉੱਥੇ ਕੋਈ ਡਰੇਨੇਜ ਦੀ ਸਮੱਸਿਆ ਨਾ ਰਹੇ, ਤਾਂ ਕਿ ਉੱਥੇ ਕਿਤੇ ਸਲੱਜ ਵਾਟਰ, ਗੰਦੇ ਪਾਣੀ ਦੀ ਸਮੱਸਿਆ ਨਾ ਰਹੇ। ਤਾਂ ਕਿਉਂਕਿ ਨਹੀਂ ਇਹ ਪੋਜੀਸ਼ਨ ਹੋ ਜਾਂਦੀ, ਕਈ ਵਾਰ ਅਸੀਂ ਦੇਖਦੇ ਆਂਗੇ ਕਿ ਉੱਥੇ ਪਲੀਜ਼ ਕਿ ਕਈ ਵਾਰ ਉੱਥੇ ਕੀ ਹੁੰਦਾਗਾ ਕਿ ਤੁਹਾਨੂੰ ਉੱਥੇ ਜਦੋਂ ਖ- ਸੜਕ ਬਣ ਜਾਂਦੀ ਆ, ਬਾਅਦ 'ਚ ਪੁੱਟਦੇ ਨੇ ਕਿ ਉਹ ਖਰਾਬ ਹੋ ਜਾਂਦੀ ਹੈਗੀ। ਸੋ ਓਵਰ ਪਾਣੀ ਦਾ ਓਵਰਫਲੋ ਹੋ ਜਾਂਦਾਗਾ ਜਾਂ ਬਾਰਿਸ਼ ਦੇ ਨਾਲ ਸੜਕ ਟੁੱਟ ਜਾਂਦੀ ਆ। ਉਹਦਾ ਸਾਰਾ ਇੱਕ ਡਿਜ਼ਾਈਨ ਬਣੂਗਾ ਔਰ ਇਹਦੇ ਵਿੱਚ ਖਾਸ ਤੌਰ ਤੇ ਇਸ ਗੱਲ ਦਾ ਧਿਆਨ ਰੱਖਿਆ ਗਿਆ ਕਿ ਉੱਚ ਗੁਣਵੱਤਾ ਵਾਲੀਆਂ, ਯਾਨੀ ਕਿ ਹਾਈ ਕੁਆਲਿਟੀ ਦੀਆਂ ਹਾਈ ਕੁਆਲਿਟੀ ਦੀਆਂ ਸੜਕਾਂ ਬਣ ਗਈਆਂ ਔਰ ਘੱਟੋ ਘੱਟ ਇਹ ਸੜਕ ਜਿਹੜੀ ਆ, ਉਹਦੀ ਏਜ, ਉਹਦੀ ਉਮਰ ਜਿਹੜੀ ਆ, ਉਹ ਦਸ ਸਾਲ ਅਸੀਂ ਨਿਰਧਾਰਤ ਕੀਤੀ ਆ। ਦਸ ਸਾਲ ਲਈ ਨਿਰਧਾਰਤ ਕਰਾਂਗੇ ਤਾਂ ਕਿ ਦੁਬਾਰਾ ਉਹ ਸੜਕ ਨੂੰ ਜਿਹੜਾ ਹੈਗਾ ਬਣਾਉਣ ਦੀ ਲੋੜ ਨਾ ਪਵੇ, ਦਸ ਸਾਲ ਤੱਕ ਉਹ ਸੜਕ ਚੱਲੇ। ਇਸੇ ਕਰਕੇ ਇਸੇ ਤਰ੍ਹਾਂ ਉਹਦੇ ਨਾਲ ਜਿਹੜੇ ਫੁੱਟਪਾਥ ਬਣਨਗੇ, ਜਿਹੜੇ ਉਹਦੇ ਕੇਂਦਰੀ ਕਿਨਾਰੇ ਬਣਨਗੇ, ਉਹਦੀ ਉਹਦੇ ਅੰਦਰ ਲੈਂਡਸਕੇਪਿੰਗ ਹੋਊਗੀ, ਬਾਗਬਾਨੀ ਦੀ ਯੋਜਨਾ ਤਿਆਰ ਹੋਊਗੀ ਕਿ ਹਾਂ, ਜਗ੍ਹਾ ਦੇ ਨਾਲ ਨਾਲ ਚਾਰ ਫੁੱਟ, ਦੋ ਫੁੱਟ ਜਿਹੜਾ ਵੀ ਡਿਜ਼ਾਈਨ ਜਿਹੜਾ ਬਣੂਗਾ, ਉੱਥੇ ਬਾਗਬਾਨੀ ਅਹ, ਦੇ ਜਿਹੜੇ ਹੈਗੇ ਬੂਟੇ ਲਗਾਏ ਜਾਣਗੇ। ਔਰ ਮੇਰਾ ਇਹਦੇ ਨਾਲ ਦੀ ਨਾਲ ਜਿਹੜੇ ਵਿਸ਼ਵ ਪੱਧਰੀ ਸੰਕੇਤ ਹੁੰਦੇ ਨੇਗੇ ਕਿ ਆਹ ਗਲੀ ਕਿਹੜੇ ਪਾਸੇ ਨੂੰ ਜਾਣੀ ਆ, ਇਹਦਾ ਡਿਸਟੈਂਸ ਕਿੰਨਾ ਗਾ, ਇਹ ਕਿੱਥੇ ਮੁੜਦੀ ਆ, ਅੱਗੇ ਕਿਹੜੇ ਪਾਸੇ ਜਾਣੀ ਆ, ਜਿਹੜੇ ਅੱਜ ਕੱਲ੍ਹ ਮੈਂ ਸਮਝਦਾ ਗੂਗਲ ਦੇ ਅੰਦਰ ਦਿੱਤੇ ਗਏ ਨੇ, ਉਹ ਸਾਰੀਆਂ ਫੈਸਿਲਿਟੀਆਂ ਅਸੀਂ ਰੋਡ ਦੇ ਅੰਦਰ ਲਾਵਾਂਗੇ ਤਾਂ ਕਿ ਕੋਈ ਵੀ ਵਿਅਕਤੀ ਜਿਹੜਾ ਉਹ ਇਸ ਸੜਕ ਦੇ ਅੰਦਰ ਜਾਵੇ ਤਾਂ ਉਹਨੂੰ ਕੋਈ ਦਿੱਕਤ ਅ, ਜਿਹੜੀ ਆ ਨਾ ਆ ਸਕੇ। ਇਸੇ ਤਰੀਕੇ ਦਰਖਤਾਂ ਦੀ ਮੈਂ ਗੱਲ ਪਹਿਲਾਂ ਕੀਤੀ ਆ। ਇਹਨਾਂ ਸਾਰੀਆਂ ਚੀਜ਼ਾਂ ਨੂੰ ਅਸੀਂ ਬਿਲਕੁਲ ਇੱਕ ਸਿਸਟਮੈਟਿਕ ਢੰਗ ਦੇ ਨਾਲ ਬਣਾਵਾਂਗੇ ਔਰ ਇਹਦੇ ਖਾਸ ਕਰਕੇ ਜੋ ਵੀ ਵਿਅਕਤੀ ਇਹਦਾ ਠੇਕੇਦਾਰ ਹੋਊਗਾ ਇਸ ਪ੍ਰੋਜੈਕਟ ਦੇ ਅਧੀਨ, ਦਸ ਸਾਲ ਦਸ ਸਾਲ ਪੂਰੀ ਸਾਂਭ ਸੰਭਾਲ ਦਾ ਕੰਮ ਵੀ ਉਹਦੇ ਕੋਲੇ ਹੋਊਗਾ। ਦਸ ਸਾਲ ਮੇਨਟੇਨੈਂਸ ਜਿਹੜੀ ਆ ਉਸੇ ਠੇਕੇਦਾਰ ਕੋਲੇ ਰਹੂਗੀ ਔਰ ਜੇਕਰ ਕੋਈ ਸਮੱਸਿਆ ਆਉਂਦੀ ਆ, ਕਿਸੇ ਵੀ ਕਿਸਮ ਦੀ ਸਮੱਸਿਆ ਆਵੇ ਉਸ ਰੋਡ ਦੇ ਉੱਤੇ, ਤਾਂ ਤੁਰੰਤ ਉਹਨੂੰ ਠੀਕ ਕਰਨ ਦਾ, ਉਹਦਾ ਮੇਨਟੇਨੈਂਸ ਦਾ ਕੰਮ ਜਿਹੜਾ ਉਹ ਠੇਕੇਦਾਰ ਕੋਲੇ ਹੋਊਗਾ ਔਰ ਉਹਦੇ ਕੋਲੇ ਵਿਸ਼ਵ ਪੱਧਰੀ ਉਪਕਰਨ ਹੋਣਗੇ। ਇਹ ਨਹੀਂ ਕਿ ਉਹ ਕੋਈ ਡੰਗ ਟਪਾਊ ਸਿਸਟਮ ਨਾਲ ਚੱਲੂਗਾ। ਉਹਦੇ ਕੋਲੇ ਅਸੀਂ ਇਨਸ਼ੋਰ ਕਰਾਂਗੇ ਕਿ ਉਹਦੇ ਕੋਲੇ ਜਿਹੜੇ ਇਕਵਿਪਮੈਂਟ ਨੇ, ਜਿਹੜੀ ਉਹਦੀ ਮਸ਼ੀਨਰੀ ਆ, ਉਹ ਵਰਲਡ ਕਲਾਸ ਹੋਣੀ ਚਾਹੀਦੀ ਆ। ਇਹ ਨਾ ਹੋਵੇ ਕਿਤੇ ਉਹ ਅ, ਜਿਹੜਾ ਟੁੱਟ ਜੇ। ਇਹ ਅਸੀਂ ਮੈਂ ਇਸ ਪ੍ਰੋਜੈਕਟ ਦੀ ਤੁਹਾਨੂੰ ਅੱਗੇ ਰੂਪਰੇਖਾ ਦੱਸ ਰਿਹਾਗਾ ਕਿ ਇਹਨੂੰ ਅਸੀਂ ਤਿੰਨ ਪੜਾਅ 'ਚ ਮੁਕੰਮਲ ਕਰਾਂਗੇ। ਇਸ ਪ੍ਰੋਜੈਕਟ ਨੂੰ ਤਿੰਨ ਪੜਾਵਾਂ 'ਚ ਮੁਕੰਮਲ ਕਰਾਂਗੇ। ਪਹਿਲਾ, ਸਭ ਤੋਂ ਪਹਿਲਾਂ ਹੈਗਾ ਕਿ ਡਿਜ਼ਾਈਨ ਦਾ ਡਿਜ਼ਾਈਨ ਦਾ ਡਿਜ਼ਾਈਨ ਦਾ ਪੜਾਅ ਗਾ, ਡਿਜ਼ਾਈਨ ਤਿਆਰ ਕਰਨਾ। ਇਹਦੇ ਵਿੱਚ ਅਸੀਂ ਨੈਸ਼ਨਲ ਲੈਵਲ ਦੇ ਕੌਮੀ ਪੱਧਰ ਦੇ, ਇੰਟਰਨੈਸ਼ਨਲ ਲੈਵਲ ਦੇ, ਕੌਮਾਂਤਰੀ ਪੱਧਰ ਤੇ, ਯਾਨੀ ਕੌਮੀ ਤੇ ਕੌਮਾਂਤਰੀ ਪੱਧਰ ਦੇ ਜਿਹੜੇ ਚੋਟੀ ਦੇ ਸ਼ਹਿਰੀ ਯੋਜਨਾਕਾਰ ਹੁੰਦੇ ਨੇ, ਜਿਹੜੇ ਡਿਜ਼ਾਈਨਕਾਰ ਹੁੰਦੇ ਨੇ, ਜਿਹੜੇ ਆਰਕੀਟੈਕਚਰ ਹੁੰਦੇ ਨੇਗੇ, ਅਸੀਂ ਉਹਨਾਂ ਦੀਆਂ ਸੇਵਾਵਾਂ ਲਵਾਂਗੇ। ਔਰ ਇਹ ਪ੍ਰੋਸੈਸ ਚਾਰ ਮਹੀਨੇ ਚੱਲੂਗਾ ਚੋਣ ਦਾ। ਔਰ ਇਹਦੇ ਲਈ ਮੈਂ ਤੁਹਾਨੂੰ ਦੱਸ ਦਿਆਂ, ਖੁਸ਼ਖਬਰੀ ਦੀ ਗੱਲ ਇਹ ਆ ਕਿ ਅੱਜ ਅਸੀਂ ਉਹ ਟੈਂਡਰ ਜਿਹੜਾ ਜਾਰੀ ਕਰ ਰਹੇ ਹਾਂਗੇ ਕਿ ਜਿਹਦੇ ਅੰਦਰ ਚੋਣ ਹੋਊਗੀ ਆਰਕੀਟੈਕਚਰ ਦੀ, ਵਿਸ਼ਵ ਪੱਧਰੀ ਆਰਕੀਟੈਕਚਰ ਦੀ ਚੋਣ ਹੋਊਗੀ ਔਰ ਉਹ ਜਿਹੜਾ ਅੱਗੇ ਇਸ ਪ੍ਰੋਜੈਕਟ ਨੂੰ ਲੈ ਕੇ ਜਾਊਗਾ ਉਹਦੀ ਚੋਣ ਦਾ ਜਿਹੜਾ ਟੈਂਡਰ ਹੋਊਗਾ। ਇਹ ਜਿਹੜਾ ਪ੍ਰੋਸੈਸ ਆ ਅੱਜ ਤੋਂ ਸਟਾਰਟ ਹੋਊਗਾ। ਇਹ ਨਹੀਂ ਕਿ ਅਸੀਂ ਜਲਦੀ ਕਰਦੇ ਹਾਂ, ਕਿਉਂਕਿ ਸਾਡਾ ਸਿਸਟਮ ਆ ਕਿ ਜਦੋਂ ਬਣੇ ਤਾਂ ਦੁਨੀਆ ਉਹਨਾਂ ਸੜਕਾਂ ਨੂੰ ਦੇਖਣ ਆਵੇ, ਲੋਕ ਉਹਨਾਂ ਸੜਕਾਂ ਨੂੰ ਦੇਖਣ ਆਉਣ। ਔਰ ਉਸ ਤੋਂ ਬਾਅਦ ਨਿਰਮਾਣ ਦਾ ਕੰਮ ਆ, ਯਾਨੀ ਕੰਸਟਰਕਸ਼ਨ ਦਾ ਕੰਮ ਆ, ਉਹ ਜਿਹੜਾ ਲਗਭਗ ਅੱਠ ਮਹੀਨੇ ਚੱਲੂਗਾ। ਔਰ ਉਸ ਤੋਂ ਬਾਅਦ ਇੱਥੇ ਰੱਖ ਰਖਾਓ ਦੀ ਗੱਲ ਮੈਂ ਪਹਿਲਾਂ ਹੀ ਕੀਤੀ ਆ ਕਿ ਰੱਖ ਰਖਾਓ ਦਾ ਸਿਲਸਿਲਾ ਵੀ ਇਹਦੇ ਇਸੇ ਟੈਂਡਰ 'ਚ ਹੋਊਗਾ ਕਿ ਦਸ ਸਾਲ ਭਾਈ ਤੂੰ ਇਹਦਾ ਰੱਖ ਰਖਾਓ ਕਰਨਾਗਾ, ਮੇਨਟੇਨੈਂਸ ਕਰਨਾਗਾ। ਸੋ ਮੈਂ ਅੱਗੇ ਤੁਹਾਨੂੰ ਹੋਰ ਵਿਸਤ੍ਰਿਤ ਜਾਣਕਾਰੀ ਦੇ ਰਿਹਾ ਵਿਸਥਾਰ ਸਹਿਤ ਕਿ ਕਿਸ ਤਰ੍ਹਾਂ ਅੰਮ੍ਰਿਤਸਰ ਸ਼ਹਿਰ ਦੀਆਂ, ਸ਼੍ਰੀ ਅੰਮ੍ਰਿਤਸਰ ਸਾਹਿਬ ਸਿਫਤੀ ਦਾ ਘਰ ਸਾਡਾ, ਜਿੱਥੇ ਮੈਂ ਸਮਝਦਾ ਦੁਨੀਆ ਭਰ ਦੇ ਲੋਕ ਆ ਕੇ ਗੁਰੂ ਸਾਹਿਬਾਨ ਦੇ ਦਰਸ਼ਨ ਕਰਨ ਦੇ ਲਈ, ਦਰਬਾਰ ਸਾਹਿਬ ਦੇ ਦਰਸ਼ਨ ਕਰਨ ਲਈ ਦੁਨੀਆ ਭਰ ਦੇ ਲੋਕ ਆਉਂਦੇ ਨੇਗੇ। ਸੋ ਉਸ ਸ਼ਹਿਰ ਨੂੰ ਅਸੀਂ ਸਭ ਤੋਂ ਵੱਧ ਪ੍ਰਾਇੋਰਟੀ ਦਿੱਤੀ ਆ, ਫਸਟ ਨੰਬਰ ਤੇ ਰੱਖਿਆ ਗਿਆ। ਔਰ ਲਗਭਗ ਸਾਢੇ ਸਤਾਰਾਂ ਕਿਲੋਮੀਟਰ ਦੀਆਂ ਸੜਕਾਂ, ਸ਼ਹਿਰ ਦੀਆਂ ਅੰਦਰੂਨੀ ਸਾਢੇ ਸਤਾਰਾਂ ਕਿਲੋਮੀਟਰ ਦੀਆਂ ਸੜਕਾਂ ਵਿੱਚ ਸ਼ਾਮਲ ਕੀਤੀਆਂ ਗਈਆਂ ਨੇ, ਜਿਹਦੇ ਅੰਦਰ ਪਹਿਲਾ ਰੋਡ ਆ ਮਜੀਠਾ ਰੋਡ, ਜਿਹਨੂੰ ਫੋਰ ਐਸ ਚਾਰ ਐਸ ਐਸ ਦੇ ਨਾਲ ਬੋਲਿਆ ਜਾਂਦਾਗਾ। ਫੋਰ ਐਸ ਤੋਂ ਲੈ ਕੇ ਗੁਰੂ ਨਾਨਕ ਹਸਪਤਾਲ ਤੱਕ, ਫੋਰ ਐਸ ਤੋਂ ਲੈ ਕੇ ਸ਼੍ਰੀ ਗੁਰੂ ਨਾਨਕ ਹਸਪੀਟਲ ਤੱਕ ਤਿੰਨ ਕਿਲੋਮੀਟਰ। ਕੋਰਟ ਰੋਡ ਜਿਹੜਾ ਅਦਾਲਤੀ ਰੋਡ ਆ, ਕੋਰਟ ਰੋਡ ਰਿਆਲਟੋ ਚੌਂਕ ਤੋਂ ਲੈ ਕੇ ਕੁਈਨਜ਼ ਰੋਡ ਤੱਕ ਇੱਕ ਕਿਲੋਮੀਟਰ। ਹਾਲ ਗੇਟ ਦੇ ਬਾਹਰ ਸ਼ੁਭਮ ਰੋਡ, ਸਰਕੂਲਰ ਸਰਕੂਲਰ ਰੋਡ ਜੋ ਚਾਰੇ ਗੇਟਾਂ ਨੂੰ ਜੋੜਦੀ ਆ, ਉਹਦੀ ਸੱਤ ਕਿਲੋਮੀਟਰ ਦੀ ਲੰਬਾਈ ਆ। ਇਸੇ ਤਰੀਕੇ ਅੰਮ੍ਰਿਤਸਰ ਛਾਉਣੀ ਰੋਡ, ਅੰਮ੍ਰਿਤਸਰ ਛਾਉਣੀ ਰੋਡ ਕਿਹਾ ਜਾਂਦਾ, ਜਿਹੜਾ ਕਿ ਕੈਂਟ ਚੌਂਕ ਤੋਂ ਕਚਹਿਰੀ ਚੌਂਕ ਤੱਕ ਤੋਂ ਰਤਨ ਸਿੰਘ ਚੌਂਕ ਤੱਕ ਡੇਢ ਕਿਲੋਮੀਟਰ। ਇਸੇ ਤਰੀਕੇ race course road Dasaundha Singh road ਤੋਂ ਲੈ ਕੇ ਲਾਰੈਂਸ ਰੋਡ ਤੋਂ ਕਪੂਰ ਰੋਡ ਤੱਕ ਤਿੰਨ ਕਿਲੋਮੀਟਰ। ਗੋਲਬਾਗ ਰੋਡ, ਗੋਲਬਾਗ ਰੋਡ ਜਿਹੜਾ ਹੈਗਾ ਉਹਦੀ ਡੇਢ ਕਿਲੋਮੀਟਰ। ਜੀਟੀ ਰੋਡ ਜਿਹਨੂੰ ਭੰਡਾਰੀ ਪੁਲ ਤੋਂ ਲੈ ਕੇ ਹਾਲ ਗੇਟ ਤੱਕ ਅੱਧਾ ਕਿਲੋਮੀਟਰ, ਇਹ ਸ੍ਰੀ ਦਰਬਾਰ ਸਾਹਿਬ ਨੂੰ ਜੋੜਦਾਗਾ। ਔਰ ਜਿਹੜਾ ਗੋਲਬਾਗ ਰੋਡ ਆ, ਇਹ ਦੁਰਗਿਆਣਾ ਮੰਦਿਰ ਜਦੋਂ ਆਪਾਂ ਜਾਂਦੇ ਆ ਉਹਦੇ ਬਿਲਕੁਲ ਬਗਲ ਦੇ ਵਿੱਚ ਉਹਨੂੰ ਜੋੜਦਾਗਾ। ਸੋ ਕੁੱਲ ਜਿਹੜੀ ਆ ਸਾਢੇ ਸਤਾਰਾਂ ਕਿਲੋਮੀਟਰ ਦੀਆਂ ਸੜਕਾਂ ਅਸੀਂ ਆਇਡੈਂਟੀਫਾਈ ਕੀਤੀਆਂ ਨੇਗੀਆਂ, ਦੇਖੀਆਂ ਨੇਗੀਆਂ ਕਿ ਜਿਹੜੀਆਂ ਇਸ ਪਹਿਲੇ ਪੜਾਅ ਦੇ ਇਸ ਪਹਿਲੇ ਪ੍ਰੋਜੈਕਟ ਦੇ ਅੰਦਰ ਅਸੀਂ ਅੰਮ੍ਰਿਤਸਰ ਦੀਆਂ ਆਇਡੈਂਟੀਫਾਈ ਕੀਤੀਆਂ ਨੇ, ਬਣਨਗੀਆਂ। ਇਹਦੇ ਨਾਲ ਹੀ ਲੁਧਿਆਣਾ, ਲੁਧਿਆਣਾ ਦੀਆਂ ਬਾਰਾਂ ਪੁਆਇੰਟ ਚਾਰ ਕਿਲੋਮੀਟਰ, ਬਾਰਾਂ ਕਿਲੋਮੀਟਰ ਤੋਂ ਵੱਧ, ਯਾਨੀ ਲਗਭਗ ਸਾਢੇ ਬਾਰਾਂ ਕਿਲੋਮੀਟਰ ਜਿਹੜੀਆਂ ਸੜਕਾਂ ਨੇਗੀਆਂ, ਉਹ ਲੁਧਿਆਣੇ ਦੀਆਂ ਆਇਡੈਂਟੀਫਾਈ ਕੀਤੀਆਂ ਨੇਗੀਆਂ। ਪੁਰਾਣੀ ਜੀਟੀ ਰੋਡ, ਜਿਹੜੀ ਪੁਰਾਣੀ ਜੀਟੀ ਰੋਡ ਆ ਲੁਧਿਆਣੇ ਦਾ, ਸਾਢੇ ਛੇ ਕਿਲੋਮੀਟਰ, ਜਿਹਨੂੰ ਆਪਾਂ ਸ਼ੇਰਪੁਰ ਚੌਂਕ ਤੋਂ ਬੁੱਢੇ ਨਾਲੇ ਤੱਕ ਵੀ ਕਹਿ ਦਿੰਦੇ ਆ, ਸ਼ੇਰਪੁਰ ਚੌਂਕ ਤੋਂ ਬੁੱਢੇ ਨਾਲੇ ਤੱਕ, ਉਹ ਸਾਢੇ ਛੇ ਕਿਲੋਮੀਟਰ। ਚੌੜਾ ਬਾਜ਼ਾਰ ਰੋਡ, ਚੌੜਾ ਬਾਜ਼ਾਰ ਰੋਡ ਇੱਕ ਪੁਆਇੰਟ ਸੱਤ ਕਿਲੋਮੀਟਰ, ਇਹ ਕਲੌਕ ਟਾਵਰ ਤੋਂ ਬੁੱਢੇ ਨਾਲੇ ਤੱਕ, ਕਲੌਕ ਟਾਵਰ ਤੋਂ ਬੁੱਢੇ ਨਾਲੇ ਤੱਕ। ਇਸੇ ਤਰੀਕੇ ਕੁਮਾਰ ਮੰਡੀ ਰੋਡ, ਕੁਮਾਰ ਮੰਡੀ ਰੋਡ, ਲੁਧਿਆਣਾ ਰੋਡ, ਮਲਹਾਰ ਰੋਡ ਅਤੇ K I P S market, K S K I P S market loop ਹਰਾ ਲੂਪ, ਇਹ ਹੈਗਾ ਫਫਾਰਾ ਚੌਂਕ ਤੋਂ ਆਰਤੀ ਸਿਨੇਮੇ ਤੱਕ। ਇਹ ਲਗਭਗ ਚਾਰ ਪੁਆਇੰਟ ਦੋ ਕਿਲੋਮੀਟਰ ਸੜਕਾਂ ਜਿਹੜੀਆਂ ਨੇ, ਉਹ ਅਸੀਂ ਇਨੀਸ਼ੀਅਲੀ ਪਹਿਲੇ ਰੂਪ ਦੇ ਅੰਦਰ ਮਾਰਕ ਕੀਤੀਆਂ ਨੇ, ਜਿਹੜੀਆਂ ਕਿ ਲੁਧਿਆਣੇ ਸ਼ਹਿਰ ਦੀਆਂ ਬਣ ਗਈਆਂ। ਇਸ ਤੋਂ ਬਿਨਾਂ ਜਲੰਧਰ, ਜਲੰਧਰ 'ਚ ਵੀ ਲਗਭਗ ਸਾਢੇ ਬਾਰਾਂ ਕਿਲੋਮੀਟਰ ਦੀ ਗੱਲ ਆ, ਬਾਰਾਂ ਪੁਆਇੰਟ ਤਿੰਨ ਕਿਲੋਮੀਟਰ ਤੋਂ ਵੱਧ ਸੜਕਾਂ ਜਿਹੜੀਆਂ ਨੇ, ਉਹ ਜਲੰਧਰ ਦੀਆਂ ਆਇਡੈਂਟੀਫਾਈ ਕੀਤੀਆਂ ਨੇ, ਜਿਹਦੇ ਅੰਦਰ H M B road, H M B road ਜਿਹੜੀ ਆ, ਉਹ ਤਿੰਨ ਪੁਆਇੰਟ ਚਾਰ ਕਿਲੋਮੀਟਰ। ਖਾਸ ਕਰਕੇ ਜੇ ਮੈਂ ਅੱਗੇ ਫਰਦਰ ਗੱਲ ਕਰਾਂ, ਮਕਸੂਦਾ ਚੌਂਕ ਤੋਂ ਜੇਲ੍ਹ ਚੌਂਕ ਤੱਕ, ਇਹ ਜਿਹੜਾ ਐਚ ਐਮ ਬੀ ਰੋਡ ਆ, ਮਕਸੂਦਾ ਚੌਂਕ ਤੋਂ ਜੇਲ੍ਹ ਚੌਂਕ ਤੱਕ ਤਿੰਨ ਪੁਆਇੰਟ ਚਾਰ ਕਿਲੋਮੀਟਰ। ਸੈਕੰਡ ਜਿਹੜੀ ਆ, ਆਦਰਸ਼ ਨਗਰ ਰੋਡ ਤੋਂ ਟਾਂਡਾ ਰੋਡ, ਆਦਰਸ਼ ਨਗਰ ਰੋਡ ਤੋਂ ਟਾਂਡਾ ਰੋਡ, ਇਹ ਜੇਲ੍ਹ ਚੌਂਕ ਤੋਂ ਪਠਾਨਕੋਟ ਰੋਡ ਵਾਇਆ ਪੁਰਾਣਾ ਸ਼ਹਿਰ, ਇਹ ਲਗਭਗ ਚਾਰ ਇੱਕ ਪੁਆਇੰਟ ਚਾਰ ਕਿਲੋਮੀਟਰ, ਯਾਨੀ ਕਿ ਡੇਢ ਕਿਲੋਮੀਟਰ ਦਾ ਲੰਬਾ ਇਹ ਸ਼ਹਿਰ ਦਾ ਫਾਸਲਾ। ਇਸੇ ਤਰੀਕੇ ਪਠਾਨਕੋਟ ਰੋਡ ਦੋ ਪੁਆਇੰਟ ਤਿੰਨ ਕਿਲੋਮੀਟਰ। ਇਸ ਪਠਾਨਕੋਟ ਰੋਡ ਦੇ ਅੰਦਰ ਅੰਦਰੂਨੀ ਸ਼ਹਿਰ ਵਿੱਚ ਪੁਰਾਣੀ ਸਬਜ਼ੀ ਮੰਡੀ ਤੋਂ, ਪੁਰਾਣੀ ਸਬਜ਼ੀ ਮੰਡੀ ਚੌਂਕ ਤੋਂ ਪਠਾਨਕੋਟ ਚੌਂਕ ਤੱਕ ਜਿਹੜਾ ਅਸੀਂ ਸ਼ਾਮਲ ਕੀਤਾ। ਇਹਦੇ ਨਾਲ ਹੀ model town, model town main road, model town main road ਜਿਹੜੀ ਆ, ਉਹ ਦੋ ਕਿਲੋਮੀਟਰ, ਨਕੋਦਰ ਜਲੰਧਰ ਵਾਲਾ ਰੋਡ ਜਿਹੜਾ, ਉਹ ਤਿੰਨ ਪੁਆਇੰਟ ਦੋ ਕਿਲੋਮੀਟਰ। ਸੋ ਟੋਟਲ ਬਾਰਾਂ ਪੁਆਇੰਟ ਤਿੰਨ ਕਿਲੋਮੀਟਰ ਦੀਆਂ ਸੜਕਾਂ ਜਿਹੜੀਆਂ ਨੇ, ਉਹ ਅਸੀਂ ਜਲੰਧਰ ਦੀਆਂ ਆਇਡੈਂਟੀਫਾਈ ਕੀਤੀਆਂ ਨੇ, ਜਿਹਦੇ ਅੰਦਰ ਸੜਕਾਂ ਜਿਹੜੀਆਂ ਨੇ, ਉਹ ਵਿਸ਼ਵ ਪੱਧਰੀ ਬਣ ਗਈਆਂ, ਜਿਨ੍ਹਾਂ ਦਾ ਡਿਜ਼ਾਈਨ ਜਿਹੜਾ ਵਿਸ਼ਵ ਪੱਧਰੀ ਆਰਕੀਟੈਕਚਰ ਤਿਆਰ ਕਰੂਗਾ, ਜਿਨ੍ਹਾਂ ਦਾ ਠੇਕਾ ਜਿਹੜਾ, ਕੰਟਰੈਕਟ ਜਿਹੜਾਗਾ, ਉਹ ਦਸ ਸਾਲ ਲਈ ਹੋਊਗਾ, ਰੱਖ ਰਖਾਓ ਦਾ, ਮੇਨਟੇਨੈਂਸ ਦਾ, ਔਰ ਜਿਹਦੇ ਅੰਦਰ ਵਰਲਡ ਕਲਾਸ ਸਟਰੀਟ ਲਾਈਟਾਂ ਹੋਣਗੀਆਂ, ਜਿਹਦੇ ਅੰਦਰ ਵਰਲਡ ਕਲਾਸ ਫੁੱਟਪਾਥ ਹੋਣਗੇ, ਜਿਹਦੇ ਅੰਦਰ ਮੈਂ ਸਮਝਦਾ ਫਲਾਵਰ ਦੀ ਗੱਲ ਕਰੀਏ ਜਾਂ ਬੂਟਿਆਂ ਦੀ ਗੱਲ ਕਰੀਏ, ਬਾਗਬਾਨੀ ਦੀ ਗੱਲ ਕਰੀਏ, ਉਹ ਵਰਲਡ ਕਲਾਸ ਹੋਣਗੀਆਂ। ਯਾਨੀ ਕਿ ਜਦੋਂ ਤੁਸੀਂ ਉਹਨਾਂ ਗਲੀਆਂ ਵਿੱਚੋਂ ਲੰਘਿਆ ਕਰੋਗੇ ਤਾਂ ਤੁਸੀਂ ਇਸ ਗੱਲ ਲਈ ਸੋਚੋਗੇ ਕਿ ਹਾਂ, ਸਾਡੇ ਸ਼ਹਿਰ ਵੀ, ਸਾਡੇ ਸ਼ਹਿਰ ਦੀ ਗਲੀਆਂ ਵੀ, ਸੜਕਾਂ ਵੀ ਜਿਹੜੀਆਂ ਨੇ ਉਹ ਵਿਸ਼ਵ ਪੱਧਰੀ ਬਣੀਆਂ ਨੇਗੀਆਂ। ਇਹ ਆਈਡੀਆ ਮੈਂ ਸਮਝਦਾ ਬਹੁਤ ਵੱਡਾ ਆਈਡੀਆ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਗਾ। ਇਹ ਬਹੁਤ ਵੱਡਾ ਕੰਮ ਜਿਹੜਾ ਉਹ ਸਰਕਾਰ ਨੇ ਪਹਿਲੀ ਵਾਰ ਪੰਜਾਬ 'ਚ ਅਸੀਂ ਕਦਮ ਚੁੱਕਿਆ ਗਾ, ਸਾਡੀ ਸਰਕਾਰ ਨੇ ਚੁੱਕਿਆ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਚੁੱਕਿਆ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਚੁੱਕਿਆ। ਨਹੀਂ, ਇਸ ਤੋਂ ਪਹਿਲਾਂ ਬਹੁਤ ਸਾਰੀਆਂ ਸਰਕਾਰਾਂ ਪੰਜਾਬ 'ਚ ਬਣੀਆਂ, ਪਰ ਲੇਕਿਨ ਕਿਸੇ ਨੇ ਵੀ ਪੰਜਾਬ ਨੂੰ ਵਿਸ਼ਵ ਪੱਧਰੀ ਸਹੂਲਤਾਂ ਦੇਣ ਦੇ ਲਈ ਕਦੇ ਸੋਚਿਆ ਤੱਕ ਨਹੀਂ। ਪਰ ਲੇਕਿਨ ਆਮ ਆਦਮੀ ਪਾਰਟੀ ਨੇ ਇਹ ਸੋਚਿਆ ਕਿ ਪੰਜਾਬ ਦੇ ਲੋਕਾਂ ਨੂੰ ਵੀ ਅਸੀਂ ਵਿਸ਼ਵ ਪੱਧਰੀ ਸਹੂਲਤਾਂ ਦੇਵਾਂਗੇ, ਵਿਸ਼ਵ ਪੱਧਰੀ ਜਿਹੜੀਆਂ ਬੇਸਿਕ ਰੋਡ ਇਨਫਰਾਸਟ੍ਰਕਚਰ ਆ ਉਹ ਬਣਾ ਕੇ ਦੇਵਾਂਗੇ। ਬਹੁਤ ਬਹੁਤ ਸ਼ੁਕਰੀਆ, thank you.
Cheema ਸਾਹਿਬ, ਤੁਸੀਂ ਪ੍ਰੋਜੈਕਟ ਦੱਸਿਆ ਲਾਈਨਜ਼।